ਇਧਰੋਂ ਫਰਮਾਇਸ਼ਾਂ ਆਉਂਦੀਆਂ ਇਸ਼ਾਰਿਆਂ ਨਾਲ। Nagni da bhora ਮਨਜਿੰਦਰ ਮਣੀ ਜੀ ਦੇ ਨਾਮ ਤੇ ਬਹੁਤ ਸਾਰਾ ਮਾਣ, ਬਹੁਤ ਸਾਰੇ ਆਸ਼ੀਰਵਾਦ, ਬਹੁਤ ਮਿਹਰਬਾਨੀ। ਇਸ ਗਾਣੇ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ। ਭਾਜੀ ਸੈਕਟਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਭਾਜੀ ਐਨਕ, ਭਾਜੀ ਇੱਧਰ ਆ ਜਾਓ। ਐਨਕ ਸੱਚੀ ਖਰਾਬ ਕਰਦੇ ਇਹਨੂੰ, ਕੱਲ ਤੋਂ ਚੇਂਜ ਕਰਨੀ ਹੈ ਜੀ, ਨੰਬਰ ਜ਼ਿਆਦਾ ਲਾਤਾ ਤੇ। ਰਿਦਮ ਰਿਦਮ ਵਧਾਉਣੀ ਥੋੜੀ। ਇਹ ਗਾਣੇ ਨੂੰ ਤੁਸੀਂ ਬਹੁਤ ਸਾਰਾ ਪਿਆਰ ਵਰਲਡ ਵਿੱਚ ਜਿਹੜਾ ਸਾਡਾ ਗਾਣਾ ਹੁਣੇ ਹੁਣੇ ਹਿੱਟ ਹੋਇਆ। ਕਈ ਵਾਰੀ ਜਨਾਨੀ ਤੇ ਬੰਦਾ ਆਪਸ ਵਿੱਚ ਜਦੋਂ ਸ਼ੁਗਲ ਮੁੱਲ ਕਰਦੇ ਆ, ਜਦੋਂ ਕਹਿਣ ਦਾ ਭਾਵ ਇੰਜੋਏ ਕਰਦੇ ਆ, ਜਦੋਂ ਆਪਣੇ ਘਰ ਦੀਆਂ ਗੱਲਾਂ ਕਰਦੇ ਆ, ਘਰ 'ਚ ਪਰਿਵਾਰ ਦੀਆਂ ਗੱਲਾਂ ਕਰਦੇ ਆ, ਜਨਾਨੀ ਹੱਸਦੀ ਹੱਸਦੀ ਨੇ ਦੇਖ ਲਿਆ ਵੀ ਘਰ ਵਾਲਾ ਕੀ ਕਰਦਾ, ਉਹ ਚੋਰੀ ਚੋਰੀ ਡੱਬੀ ਚੋਂ ਕੱਢ ਕੇ ਆਪਣੀ ਸੈਟਿੰਗ ਜੀ ਕਰਦਾ ਹੈ। ਕਿਉਂਕਿ ਚੋਰੀ ਚੋਰੀ ਖਾਂਦੇ, ਕਈ ਸਾਹਮਣੇ ਖਾਂਦੇ ਆ, ਬਾਅਦ ਵੀ ਲੱਗ ਹੀ ਪੈਂਦੇ ਸਾਹਮਣੇ। ਸ਼ੁਰੂਆਤ ਚੋਰੀ ਚੋਰੀ ਤੋਂ ਹੁੰਦੀ ਹੈ। ਨਵਾਂ ਨਵਾਂ ਮੁੰਡਾ ਜਦੋਂ ਖਾਣ ਲੱਗਦਾ, ਡੱਬੀ ਚੋਂ ਕੱਢਦਾ। ਡੱਬੀ ਬੜੀ ਸੋਹਣੀ ਹੈ, ਚਾਂਦੀ ਦੀ ਡੱਬੀ। ਅੱਜ ਕੱਲ੍ਹ ਮੁੰਡੇ ਰੱਖਦੇ ਆ, ਗੱਡੀਆਂ 'ਚ ਵੀ ਰੱਖਦੇ ਆ, ਜੇਬ ਵਿੱਚ ਵੀ ਰੱਖਦੇ ਆ, ਤੇ ਰੱਖਦੇ ਚੋਰੀ ਚੋਰੀ ਹੈ। ਘਰ ਵਾਲੀ ਦੇਖ ਲੈਂਦੀ ਹੈ, ਉਹ ਕਹਿੰਦੀ ਆਹ ਕੀ ਲੁਕੋ ਲੈਂਦਾ, ਕੁਛ ਨਹੀਂ। ਉਹ ਦੂਜੀ ਡੱਬੀ ਕੱਢ ਕੇ ਵਿਖਾਉਂਦਾ, ਉਹ ਖਾਲੀ ਹੁੰਦੀ ਹੈ। ਮੁੰਡੇ ਵੀ ਸ਼ੈਤਾਨ ਹੈ ਅੱਜ ਕੱਲ੍ਹ। ਉਹ ਫਿਰ ਤੋਂ ਮੰਗਦੀ ਹੈ, ਕਹਿੰਦੀ ਕੁਛ ਨਾ ਕੁਛ ਖਾਧਾ ਮੈਨੂੰ ਵੀ ਦੇ, ਗੱਲ ਨਹੀਂ ਬਣੀ, ਤੇਰੀ ਅੱਖ ਲਾਲ ਕਿਉਂ ਹੈ ਤੇ ਮੇਰੀ ਅੱਖਾਂ ਬੜੀਆਂ ਸੋਹਣੀਆਂ। ਇਹੋ ਜਿਹੇ ਚੋਲ ਬੋਲ ਦੀ ਗੱਲ। ਉਹ ਕੀ ਕਹਿੰਦਾ, ਉਹ ਕੀ ਕਹਿੰਦੀ ਹੈ?
ਉਹ ਕੰਮ ਕਰਦੀ ਦਾ ਨਾ ਕਿਵੇਂ ਹੋ ਜਾਂਦਾ ਲੱਗਦੋਰਾ ਵੇ ਕੰਮ ਕਰਦਾ।
ਕੰਧਾਂ ਨੂੰ ਵੀ ਕੰਨ ਹੁੰਦੇ ਨੇ ਫੇਰ ਨਾ ਕਹੀਂ ਦੁਬਾਰਾ, ਕੰਧਾਂ ਨੂੰ ਵੀ ਕੰਨ ਹੁੰਦੇ ਨੇ ਫੇਰ ਨਾ ਕਹੀਂ ਦੁਬਾਰਾ। ਮੈਂ ਕਿਹਾ ਕੰਧਾਂ ਨੂੰ ਵੀ ਕੰਨ ਹੁੰਦੇ ਨੇ ਫੇਰ ਨਾ ਕਹੀਂ ਦੁਬਾਰਾ। ਨਾ ਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ, ਹਾਏ ਨਾ ਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ, ਹਾਏ ਨਾ ਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ। ਨੀ ਕਿਆ ਬਾਤ ਹੈ।
ਆਹੇ
ਇਹ ਪਤਲਾ ਰੱਖਦੀ ਖੂਨ ਮਾਹੀਆ ਤੇ ਦਿਲ ਨੂੰ ਦਵੇ ਸਕੂਨ ਮਾਹੀਆ। ਨਾ ਲੱਕ ਦੁਖੇ ਨਾ ਸਿਰ ਦੁਖਦਾ, ਇਹ ਬਦਲ ਦਿੰਦੀ ਐ ਜੂਨ ਮਾਹੀਆ। ਉਹ ਸੱਜਣਾ ਲਾਲੀ ਫੜ ਜਾਊਗਾ ਧੁੱਪ ਵਰਗਾ ਰੰਗ ਗੋਰਾ, ਵੇ ਸੱਜਣਾ ਲਾਲੀ ਫੜ ਜਾਊਗਾ ਧੁੱਪ ਵਰਗਾ ਰੰਗ ਗੋਰਾ। ਖਵਾ ਦੇ ਚੰਨਾ ਮੇਰਿਆ Nagni da bhora, ਖਵਾ ਦੇ ਚੰਨਾ ਮੇਰਿਆ Nagni da bhora, ਖਵਾ ਦੇ ਚੰਨਾ ਮੇਰਿਆ Nagni da bhora.
ਤੇਰੀ ਜਿੱਦ ਵੀ ਚੱਲ ਪਗਾ ਦਾਂਗੇ, ਮੇਰਾ ਦੁੱਧ ਹੀ ਕਿਤੋਂ ਮੰਗਾ ਦਾਂਗੇ। ਆਹੇ ਇਹ ਦੂਣਾ ਤੀਣਾ ਅਸਰ ਕਰੂ, ਦੁੱਧ ਚਾਹ ਦੇ ਨਾਲ ਖਵਾ ਦਾਂਗੇ। ਵਿੱਚ ਲੋਰ ਦੇ ਕਰਨਾ ਬੈਠੀ ਉਲਟਾ ਸਿੱਧਾ ਕਾਰਾ, ਵਿੱਚ ਲੋਰ ਦੇ ਕਰਨਾ ਦੇਵੀਂ ਉਲਟਾ ਸਿੱਧਾ ਕਾਰਾ। ਸੜਦੇ ਲੰਬੜਦਾਰਾ, ਸਾਰੇ ਸੜਦੇ ਲੰਬੜਦਾਰਾ, ਹੁਣ ਪਾ ਦੇ ਤੂੰ ਖਲਾਰਾ, ਇਹ ਢਿੱਡ ਹੈ ਮੇਰਾ ਹਮਾਰਾ। ਨਾਨੀ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ, ਉਹ ਨਾਨਾ
ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ, ਉਹ ਨਾਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ।
ਮੈਂ ਵੇਲਣ ਤਾਂ ਨਹੀਂ ਹੋਣ ਦਿਆ, ਬਸ ਦਾਣੇ ਜਿੰਨੀ ਮੰਗਦੀ ਸੀ। ਕੱਲ ਤੈਨੂੰ ਖਾਂਦਾ ਦੇਖ ਲਿਆ, ਪਹਿਲਾਂ ਤਾਂ ਕਹਿਣੋਂ ਸੰਗਦੀ ਸੀ। ਕਰਾਨਾ ਦਿਲ ਤੇ ਲਾ ਲਈ ਛੋਰਾ, ਮੈਂ ਤੇਰੇ ਨਾਲ ਮਜ਼ਾਕ ਕਰਾਨਾ ਦਿਲ ਤੇ ਲਾ ਲਈ ਛੋਰਾ। ਖਵਾ ਦੇ ਚੰਨਾ ਮੇਰਿਆ Nagni da bhora, ਖਵਾ ਦੇ ਚੰਨਾ ਮੇਰਿਆ Nagni da bhora, ਖਵਾ ਦੇ ਚੰਨਾ ਮੇਰਿਆ Nagni da bhora.
ਕਹਿੰਦੀ ਮੈਂ ਤਾਂ ਮਜ਼ਾਕ ਕਰਦੀ ਸੀ, ਮੈਂ ਤਾਂ ਸੱਚੀ ਡਰ ਗਿਆ ਸੀ। ਇਹ ਵਧੀਆ ਫੈਸਲਾ ਤੇਰਾ ਨੀ, ਦਿਲ ਖੁਸ਼ ਕਰ ਦਿੱਤਾ ਮੇਰਾ ਨੀ। ਹਾਏ ਹਾਏ ਪਿੰਡ ਠੌਰੀ ਵਾਲਾ ਲਾਲ ਕੁੜੇ ਤੇਰਾ ਦੇਖ ਜਿਉਂਦਾ ਚਿਹਰਾ ਨੀ।
ਇਹ ਵਧੀਆ ਫੈਸਲਾ ਤੇਰਾ ਨੀ, ਦਿਲ ਖੁਸ਼ ਕਰ ਦਿੱਤਾ ਮੇਰਾ ਨੀ। ਹੈ ਜੀ ਵੀਰੇ, ਪਿੰਡ ਠੌਲੀ ਵਾਲਾ ਲਾਲ ਕੁੜੇ ਤੇਰਾ ਦੇਖ ਜਿਉਂਦਾ ਚਿਹਰਾ ਨੀ। ਤੂੰ ਮੇਰੀ ਬਿਸਕੀ, ਤੂੰ ਹੀ ਨਾਗਣੀ, ਤੂੰ ਮੇਰੀ ਰਸ ਭਰੀ, ਤੂੰ ਹੀ ਸੰਤਰਾ, ਤੂੰ ਮੇਰੀ ਜੁਗਨੀ, ਤੂੰ ਹੀ ਡੈਸ਼। ਤੂੰ ਮੇਰੀ ਬਿਸਕੀ, ਤੂੰ ਹੀ ਨਾਗਣੀ, ਤੂੰ ਹੀ ਅਰਸ਼ ਦਾ ਤਾਰਾ, ਤੂੰ ਹੀ ਅਰਸ਼ ਦਾ ਤਾਰਾ। ਮੈਂ ਕਿਹਾ ਨਾ ਨਾ ਜਾਨੂ ਮੇਰੀਏ, ਕੀ ਆਖੋ ਕਿਸ਼ਨਪੁਰ ਸਾਰਾ।
ਮਾਰ ਦਿਓ ਤਾੜਾ।
ਇਹ ਤੁਸੀਂ ਕਹਿਣਾ ਹੁਣ, ਨਾਲੇ ਯਾਦ ਰਹੂਗੀ ਕਿਸ਼ਨਪੁਰਾ। ਨਾ ਨਾ ਨੀ ਜਾਨੇ ਮੇਰੀਏ, ਕੀ ਆਖੂ, ਕੀ ਆਖੂ ਕਿਸ਼ਨਪੁਰ ਸਾਰਾ। ਪੁਰ ਸਾਰਾ। ਨਾ ਨਾ ਜਾਨੂ ਮੇਰੀਏ, ਨਾ ਨਾ ਜਾਨੂ ਮੇਰੀਏ, ਨਾ ਨਾ ਜਾਨੇ ਮੇਰੀਏ।
ਖਵਾ ਦੇ ਚੰਨਾ ਮੇਰਿਆ Nagni da bhora, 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 ਖਵਾ ਦੇ ਚੰਨਾ ਮੇਰਿਆ। Nagni da bhora।
ਕਿੱਦਾਂ ਆਉਣੇ ਹੋਏ?
ਬਾਈ ਜੀ ਲਈ ਔਰ ਇੱਕ ਵਾਰੀ ਆਪਣੇ ਨਗਰ ਲਈ ਤਾੜੀ ਮਾਰ ਦਿਓ, ਇੱਕ ਮੇਰੇ ਵੀਰ ਲਈ ਤਾੜੀ ਮਾਰ ਦਿਓ। ਜਿੱਦਾਂ ਦਾ ਦੋ ਸੌ ਦਾ ਨੋਟ ਸੀ, ਉਦਾਂ ਦਾ ਵੀਰ ਦਾ ਰੰਗ ਹੈ। ਬਦਾਮੀ ਰੰਗ ਕਿਸੇ ਦਾ ਹੁੰਦਾ ਵਾਰੀ ਬਾਈ, ਵੱਡੀ ਉਮਰਾਂ ਵਾਲਾ ਹੋਵੇ। ਸਿਆਣੇ ਕਹਿੰਦੇ ਕਿਸੇ ਨੂੰ ਅਸੀਸ ਦੇਣੀ ਹੋਵੇ ਨਾ, ਇਹ ਗੱਲ ਕਹਿਣੀ ਚਾਹੀਦੀ, ਜਾ ਤੇਰੀ ਉਮਰ ਜਿਹੜੀ ਆ ਉਹ ਲੋਕ ਗੀਤਾਂ ਵਰਗੀ ਹੋਵੇ। ਮੇਰੇ ਵੀਰ ਪਿਆਰੇ।